ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ ਤੁਸੀਂ ਸਾਰੇ? ਤੇ ਅਸੀਂ ਵਧੀਆ। ਤੇ ਅੱਜ ਸਵੇਰੇ ਸਵੇਰੇ ਗਏ ਸੀ ਬਾਬੇ ਸ਼ਹੀਦੀ, ਉੱਥੇ ਅਸੀਂ ਅਖੰਡ ਪਾਠ ਪ੍ਰਕਾਸ਼ ਕਰਵਾਇਆ। ਦੁਪਹਿਰੇ ਅਸੀਂ ਘਰੇ ਆ ਗਏ ਸੀ ਕਿਉਂਕਿ ਬੱਚੇ ਸਕੂਲ ਗਏ ਸੀ। ਤੇ ਹੁਣ ਬੱਚਿਆਂ ਨੂੰ ਲਿਆ ਨਾਲ, ਕੋਮਲ, ਜਗਸੀਰ, ਦਿਲ ਖੁਸ਼। ਹੁਣ ਫੇਰ ਅਸੀਂ ਚੱਲੇ ਬਾਬੇ ਸ਼ਹੀਦੀ ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ।
ਪਿੰਡੋਂ ਪਿੰਡੀ ਆ। ਕਦੀ
ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੇ ਇਸ ਕਾਜੀ ਨੂੰ ਸਮਝਾਉਣਾ ਕੀਤਾ। ਰਿਸ ਤੇ ਕਹਿਨ ਨਾ ਛੁਭ ਬਨ ਆਇਓ। ਬਾਬਾ ਬੁੱਢਾ ਸਾਹਿਬ ਜੀ ਨੇ ਇਸ ਕਾਜੀ ਨੂੰ ਕਿਹਾ ਕਿ ਕਾਜੀ ਜੀ, ਗੁੱਸੇ ਦੇ ਨਾਲ।
ਤੇ ਇੱਥੇ ਤੁਹਾਨੂੰ ਬਾਬਾ ਸ਼ਹੀਦੀ ਅਸੀਂ ਪਹੁੰਚ ਕੇ ਤੁਹਾਨੂੰ ਦਿਖਾਈ ਸੀ, ਇਹ ਫਰੰਟ ਲੁੱਕ ਆ। ਫਰੰਟ ਤੋਂ ਦਰਬਾਰ ਸਾਹਿਬ ਕੁਝ ਇਸ ਤਰ੍ਹਾਂ ਦਿਖਦਾ ਹੈ। ਬਹੁਤ ਹੀ ਪਿਆਰਾ ਮਾਹੌਲ ਹੁੰਦਾ ਸ਼ਾਮ ਦੇ ਵੇਲੇ ਤਾਂ ਖਾਸ ਕਰਕੇ। ਵੈਸੇ ਤਾਂ ਗੁਰਦੁਆਰੇ ਜਦੋਂ ਜਾਓ ਉਦੋਂ ਹੀ ਸੁੱਖ ਸ਼ਾਂਤੀ ਤੇ ਬੜਾ ਹੀ ਆਰਾਮ ਮਿਲਦਾ ਹੈ। ਤੇ ਇਹ ਵਾਲੀ ਸਾਈਡ ਇਹ ਦੀਵਾਨ ਹਾਲ ਵਾਲੀ ਸਾਈਡ ਆ, ਇਹ ਸਾਹਮਣੇ ਦਰਬਾਰ ਸਾਹਿਬ ਤੇ ਇਹਦੇ ਬੈਕ ਸਾਈਡ ਵਾਲੀ ਵੀ ਤੁਹਾਨੂੰ ਲੁੱਕ ਦਿਖਾਵਾਂਗੇ। ਬਹੁਤ ਹੀ ਪਿਆਰੀ ਲੁੱਕ ਆ, ਬਹੁਤ ਹੀ ਸੋਹਣਾ ਦਰਬਾਰ ਬਣਿਆ ਹੋਇਆ ਹੈ। ਤੇ ਉਹ ਕਲਿੱਪਸ ਪਹਿਲੇ ਦਿਨ ਦੀਆਂ ਸੀ, ਇਹ ਅੱਜ ਅਸੀਂ ਆ ਗਏ ਹਾਂ ਦੂਸਰੇ ਦਿਨ। ਦੂਸਰੇ ਦਿਨ ਦਾ ਮੈਂ ਬੈਕ ਸਾਈਡ ਦੀ ਵੀਡੀਓ ਬਣਾਈ ਸੀ, ਤੁਹਾਨੂੰ ਦਿਖਾਉਂਦੇ ਆ। ਕਿੰਨੀ ਸੋਹਣੀ ਬਿਲਡਿੰਗ ਬਣ ਗਈ ਆ।
ਇੱਧਰ ਵੇਖਿਆ, ਇੱਧਰ ਬਣਾ ਕਿੱਡਾ ਸੋਹਣਾ ਬਣਿਆ ਮੇਨ ਗੇਟ ਲੰਗਰ ਵਾਲਾ।
ਹੂੰ, ਉਹ ਨੇੜੇ ਜਾ ਕੇ ਬਣਾਉਂਗੀ, ਉਹ ਤਾਂ ਕਢਾਈ ਵਾਲਾ ਹੈ ਨਾ।
ਹੂੰ।
ਤੇ ਇਹ ਪਿਛਲੀ ਸਾਈਡ ਆ ਬਾਬੇ ਸ਼ਹੀਦਾਂ ਦੀ, ਇੱਥੇ ਕਿੰਨਾ ਸੋਹਣਾ ਗਰਾਸ ਲੱਗਾ ਹੋਇਆ। ਇਹ ਲੰਗਰ ਹਾਲ ਆ, ਆ ਨੀਚੇ ਵਾਲਾ ਵੀ ਸਾਰਾ ਲੰਗਰ ਹਾਲ, ਉੱਪਰ ਵਾਲਾ ਵੀ। ਜਦੋਂ ਮੇਲਾ ਹੁੰਦਾ ਇੱਥੇ ਉੱਪਰ ਚਾਹ ਦਾ ਲੰਗਰ ਤੇ ਥੱਲੇ ਰੋਟੀ ਦਾ। ਤੇ ਇੱਧਰ ਵੇਖੋ, ਕਮਰਿਆਂ ਦੀ ਤਾਂ ਕੋਈ ਗਿਣਤੀ ਨਹੀਂ, ਇੱਥੇ ਕਿੰਨੇ ਬੱਚੇ ਕਿੰਨੇ ਸਿਆਣੇ ਰਹਿੰਦੇ ਆ। ਤੇ ਇੱਧਰ ਦਰਬਾਰ ਸਾਹਿਬ ਤੇ ਉੱਧਰ ਦੀਵਾਨ ਹਾਲ। ਐਂਟਰੀ ਤੁਹਾਨੂੰ ਫੇਰ ਦਿਖਾਉਂਦੇ ਆ। ਅਸੀਂ ਇੱਧਰ ਨੂੰ ਆਏ ਸੀ, ਅਸੀਂ ਸੋਚਿਆ ਚਲੋ ਥੋੜ੍ਹੀ ਜਿਹੀ ਵੀਡੀਓ ਲੈ ਲੈਂਦੇ ਆ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆ ਲੰਗਰ ਹਾਲ ਦੇ ਦਰਵਾਜ਼ੇ ਛੋਟੇ ਛੋਟੇ ਕੱਢੇ ਹੋਏ ਦੋ ਤਿੰਨ। ਆ ਕਢਾਈ ਕੀਤੀ ਹੋਈ ਦਰਵਾਜ਼ਿਆਂ ਨੂੰ, ਕਿੰਨੇ ਪਿਆਰੇ ਕਿੰਨੇ ਸੋਹਣੇ ਦਰਵਾਜ਼ੇ ਬਣੇ, ਮੇਰੇ ਫੇਵਰਟ।
ਸਾਰੇ ਬੁਲਾ ਲਾ ਬਾਬੇ ਨੂੰ।
ਇੱਥੇ ਬਾਬਾ ਜੀ ਆਸਣ ਲਾਉਂਦੇ ਹੁੰਦੇ ਆ, ਸਾਰੀ ਸੰਗਤ ਬੈਠ ਕੇ ਗੁਰਮਤਿ ਮਰਿਆਦਾ ਤੇ ਵਿਚਾਰ ਵਟਾਂਦਰਾ ਹੁੰਦਾ ਹੈ। ਇਹ ਲੰਗਰ ਹਾਲ ਸਾਰਾ ਦੇਖੋ, ਬਹੁਤ ਵੱਡਾ।
ਇੱਥੇ ਬਾਬਾ ਜੀ ਬੈਠਦੇ ਹੁੰਦੇ, ਹੁਣ ਆਰਾਮ ਕਰਦੇ ਪਏ, ਕਾਫੀ ਟਾਈਮ ਹੋ ਗਿਆ, ਸੁਬਾਹ ਦੇ ਉੱਠੇ ਹੁੰਦੇ ਬਾਬਾ ਜੀ। ਮੈਨੂੰ ਲੱਗਦਾ ਅੱਜ ਗਏ ਵੀ ਆ ਕਿਤੇ। ਬੜੀ ਸ਼ਾਂਤੀ ਹੋਈ ਪਈ। ਹਰ ਇੱਕ ਨੂੰ ਜੀ ਆਖ ਕੇ ਬੁਲਾਓ, ਸਮੇਂ ਦੀ ਕਦਰ ਕਰੋ। ਵਾਹਿਗੁਰੂ ਵਾਹਿਗੁਰੂ। ਤੇ ਦਸਾਂ ਪਾਤਸ਼ਾਹੀਆਂ ਦੀ ਤੇ ਇੱਧਰ ਸਰੋਵਰ ਦੀ ਸਫਾਈ ਕੀਤੀ ਤਾਜੀ ਤਾਜੀ। ਪੇਂਟ ਕਰਦੇ ਮੈਨੂੰ ਲੱਗਦਾ ਹਨਾ, ਪੇਂਟ। ਸਾਰੀ ਸਫਾਈ, ਇਹਨੂੰ ਸਾਰਾ ਪਾਣੀ ਕੱਢ ਕੇ ਸਾਫ਼ ਕੀਤਾ ਗਿਆ। ਤੇ ਅੱਜ ਮੀਂਹ ਵੀ ਪੈ ਰਿਹਾ ਥੋੜਾ ਥੋੜਾ, ਸੁਧਾਰੇ ਤਾਂ ਪਿਆ ਨਹੀਂ ਤੇ ਇੱਥੇ ਪੈ ਗਿਆ ਸਭਰਾਵੀਂ। ਤੇ ਇੱਧਰ ਵੀ ਵੇਖੋ ਗਰੀਨਰੀ, ਬਾਬਾ ਜੀ ਨੇ ਰੁੱਖਾਂ ਦਾ ਵੀ ਬਹੁਤ ਖਿਆਲ ਆ। ਜਿੰਨੇ ਕਮਰੇ ਸਾਰੇ ਉੱਪਰ ਵੀ, ਇੱਧਰ ਵੀ ਕਮਰੇ, ਇੱਧਰ ਹੀ ਪਰਲੀ ਸਾਈਡ ਵੀ ਕਮਰੇ, ਇੱਧਰ ਵੀ ਕਮਰੇ ਤੇ ਇੱਧਰ ਵੀ ਕਮਰੇ। ਆਹ ਜਿੰਨੀਆਂ ਬਿਲਡਿੰਗਾਂ ਪਾਈਆਂ ਹੋਈਆਂ ਚਾਰ ਚੁਫੇਰੇ। ਤੇ ਜਿਹੜਾ ਜਿੱਥੇ ਲੰਗਰ ਤਿਆਰ ਹੁੰਦਾ ਹੈ ਉਹ ਤਾਂ ਵੱਖਰਾ ਹੀ ਆ ਗਰਾ। ਤੇ ਇੱਕ ਮੰਮੀ ਹੁਣ ਇੱਧਰ ਵੇਖੋ, ਹੋਰ ਇੱਥੇ ਬਣਨ ਲੱਗਾ, ਇੱਕ ਇੱਧਰ ਕਾਲਜ ਬਣਨ ਲੱਗਾ, ਇੱਧਰ ਦੀ ਬੂਹਾ ਕੱਢ ਕੇ ਉੱਧਰ ਬਣਾਤਾ।
ਅੱਛਾ, ਉਧਰ
ਤੇ ਬਹੁਤ ਹੀ ਮਤਲਬ ਵੱਡਾ ਉਪਰਾਲਾ ਬਾਬਾ ਜੀ ਕਰ ਰਹੇ ਆ, ਇੰਨੀ ਸਿੱਖਿਆ ਦੇਣੀ ਬੱਚਿਆਂ ਨੂੰ, ਮੁਫਤੀ ਭੋਜਨ, ਮੁਫਤ ਕੱਪੜੇ ਸਾਰਾ। ਤੇ ਉਹ ਉੱਥੇ ਬੱਚਿਆਂ ਦਾ ਜਿੰਮ ਵਾਲਾ ਵੀ ਸਿਸਟਮ ਲਾਇਆ ਹੋਇਆ ਪਾਰਕ ਦੇ ਵਿੱਚ। ਸਵੇਰੇ ਸਵੇਰੇ ਬੱਚੇ ਖੇਡ ਵੀ ਲੈਣ, ਜੋ ਮਰਜ਼ੀ ਕਰਨ। ਗੁਰਮਤਿ ਵਿੱਦਿਆ ਦੇ ਨਾਲ ਨਾਲ ਹੋਰ ਵੀ ਬਹੁਤ ਕੁਝ ਬੱਚਿਆਂ ਨੂੰ ਸਿਖਾਇਆ ਜਾਂਦਾ, ਸ਼ਸਤਰ ਵਿੱਦਿਆ। ਤੁਸੀਂ ਉੱਧਰ ਵੇਖਿਆ ਮੰਮੀ, ਜਿੱਧਰ ਲੰਗਰ ਤਿਆਰ ਹੁੰਦਾ ਉਹ ਵਾਲਾ?
ਹੂੰ।
ਇਹ ਤਾਂ ਹੁਣ ਤਾਂ ਹਿਸਾਬ ਨਾਲ ਤਿੰਨ ਘਰ ਹੀ ਬਣ ਗਏ, ਇੱਕ ਆਹ ਵਾਲਾ, ਇੱਕ ਲੰਗਰ ਹਾਲ ਵਾਲਾ ਤੇ ਇੱਕ ਆਹ ਵਾਲਾ।
ਉਧਰ ਨਹੀਂ ਗਏ, ਨਹੀਂ ਉਂਝ ਮੈਂ ਵੇਖਿਆ ਤਾਂ ਹੈ, ਉਂਝ ਮੈਂ ਵੇਖਿਆ ਨੀ। ਹੁਣ ਨਹੀਂ ਗਈ ਵਾ ਸਿੱਧ ਗਈ, ਆਪਾਂ ਪ੍ਰਸ਼ਾਦੇ ਤਿਆਰ ਕੀਤੇ।
ਹੂੰ ਹੂੰ। ਤੇ ਇੱਥੇ ਕਰ ਰਹੇ ਸੀ ਅਸੀਂ ਸੇਵਾ, ਸਬਜ਼ੀ ਕੱਟ ਰਹੇ ਸੀ, ਆਲੂ ਗੋਭੀ ਕੱਟ ਚੁੱਕੇ ਸੀ, ਇੱਥੇ ਲਸਣ ਤੇ ਪਿਆਜ਼ ਦਾ ਤੜਕਾ ਲਗਾਉਣਾ ਬਾਕੀ ਸੀ। ਕਾਫੀ ਸਮਾਂ ਬੈਠੇ ਇੱਥੇ ਸਬਜ਼ੀ ਕੱਟਦੇ ਰਹੇ ਤੇ ਬਹੁਤ ਵਧੀਆ ਲੱਗਾ ਸੇਵਾ ਕਰਕੇ। ਤੇ ਇੱਥੇ ਫਿਰ ਮੇਰੇ ਹਸਬੈਂਡ ਕਹਿੰਦੇ ਆਪਾਂ ਇੱਕ ਵਾਰੀ ਘਰ ਚੱਲਦੇ, ਬੱਚਿਆਂ ਨੂੰ ਲੈ ਕੇ ਆਉਂਦੇ ਹਾਂ। ਅਸੀਂ ਘਰ ਆਏ ਸੀ ਵਾਪਸ ਤੇ ਗੱਡੀ ਵਿੱਚ ਮੈਂ ਦੇਖਿਆ ਕਿ ਬਾਬਾ ਜੀ ਵਾਸਤੇ ਇਹਨਾਂ ਨੇ ਫਰੂਟ ਦੀ ਟੋਕਰੀ ਬਣਾਈ ਆ, ਸੋ ਮੈਨੂੰ ਬਹੁਤ ਪਿਆਰੀ ਲੱਗੀ ਤੇ ਮੈਂ ਉਹਦੀ ਵੀ ਵੀਡੀਓ ਬਣਾ ਲਈ। ਬੱਚਿਆਂ ਲਈ ਫਰੂਟਸ ਆਲਰੇਡੀ ਦੇ ਆਏ ਸੀਗੇ ਉੱਥੇ। ਆ ਗਏ ਵੀ ਹੁਣ ਅਸੀਂ ਸਭਰਾ ਪਿੰਡ, ਉਹ ਰਿਹਾ ਗੁਰਦੁਆਰਾ ਸਾਹਿਬ। ਤੇ ਜਗਸਿਰ ਆਹ ਵਾਲੇ ਵਿਦਿਆਲੇ ਚ ਪਤਾ ਪਲੱਸ ਟੂ ਵਾਲੇ ਬੱਚੇ ਰਹਿੰਦੇ।
ਕਿਹੜੀ?
ਆਹ ਵਾਲੇ ਚ ਵੱਡੇ ਵੱਡੇ, ਤੇਰੇ ਨਾਲੋਂ ਵੀ ਜਗਸਿਰ ਵੱਡੇ ਵੱਡੇ ਮੁੰਡੇ ਰਹਿੰਦੇ।
ਕੀ ਗੱਲ? ਬੀਏ ਵੀ ਕਰਦੇ
ਬਾਰ੍ਹਵੀਂ ਵਾਲੇ ਨੀ, ਬੀ ਏ ਵਾਲੇ।
ਬੀਏ ਵਾਲੇ ਵੀ ਹਾਂ
ਬੀਏ ਵਾਲੇ।
ਇਹਦੇ ਵਿੱਚ।
ਇਸ ਵਿਦਿਆਲੇ ਚ ਰਹਿੰਦੇ ਤੇ ਪੂਰਾ ਸਖਤੀ ਨਾਲ, ਤੁਸੀਂ ਤਾਂ ਕਹਿੰਦੇ ਨਾ ਪੂਰਾ ਸਖਤੀ ਨਾਲ ਰੱਖਦੇ ਆ। ਇੱਕ ਇਹ ਵਿਦਿਆਲਾ ਹੈ ਤੇ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਆ ਜਾਂਦਾ ਹੈ।
ਤੇ ਇੱਕ ਵਿਦਿਆਲਾ ਹੋਰ ਬਣ ਰਿਹਾ ਹੈ ਤੇ ਸਕੂਲ ਜਿਹੜਾ ਵੱਖਰਾ ਹੈ। ਕਿੰਨੀਆਂ ਸਿਫਤਾਂ ਕਰੀਏ ਹਨਾ, ਬਹੁਤ ਕੁਛ ਬਾਬਿਆਂ ਨੇ ਬਣਾਇਆ ਹੋਇਆ ਬੱਚਿਆਂ ਦੀ ਸਟੱਡੀ ਵਾਸਤੇ। ਕੀਰਤਨ ਚੱਲ ਰਿਹਾ ਹੈ। ਚਲੋ ਵੀ ਹੁਣ ਚੱਲਦੇ ਹਾਂ ਅੰਦਰ, ਗੱਡੀ ਲਾ ਦਿਓ। ਤੇ ਬਈ ਇੱਕ ਜਣਾ ਫਰੂਟ ਵਾਲੀ ਟੋਕਰੀ ਚੁੱਕੋ ਤੇ ਆ ਆ ਐਪਲ ਪਾਠੀ ਸਿੰਘਾਂ ਵਾਸਤੇ, ਆ ਬਾਬਾ ਜੀ ਵਾਸਤੇ, ਤੇ ਬੱਚਿਆਂ ਨੂੰ ਆਪਾਂ ਪਹਿਲੋਂ ਦੇ ਕੇ ਸੀਗੇ ਫਰੂਟਸ।
ਇਹ ਫੜ, ਇਹ ਤੂੰ ਫੜ, ਇਹ ਮੈਂ ਫੜ।
ਫਰੂਟਸ ਦੀ ਵੀਡੀਓ ਬਣਾਉਣਾ ਕੋਈ ਫੁਕਰੀ ਨਹੀਂ, ਕੋਈ ਇਹ ਨਾ ਸਮਝ ਲਿਓ। ਬਸ ਸਿਰਫ ਇਹ ਵੀਡੀਓ ਪਾਉਣ ਦਾ ਮਕਸਦ ਮੇਰਾ ਖਾਸ ਕਰਕੇ ਇਹ ਸੀ ਕਿ ਆਪਾਂ ਹੋਰ ਸਾਰੇ ਸ਼ਗਨ ਵਿਹਾਰ ਇਸ ਤਰ੍ਹਾਂ ਸ਼ਰਧਾ ਨਾਲ ਕਰਦੇ ਹਾਂ ਤੇ ਗੁਰੂਆਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਸਨਮਾਨਿਤ ਕਰੀਏ। ਕੋਈ ਫਲ ਫਰੂਟ ਦਾ ਭੁੱਖਾ ਨਹੀਂ ਹੁੰਦਾ, ਬਸ ਸਿਰਫ ਇੱਕ ਸ਼ਰਧਾ ਹੁੰਦੀ ਆ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਵਿਦਿਆਰਥੀ, ਇਹ ਸਾਰੇ ਵਿਦਿਆਰਥੀ ਆ, ਖਾਣਾ ਖਾਣ ਸਮੇਂ ਜਾਂਦੇ ਆ, ਆਉਂਦੇ ਆ, ਵਾਹਿਗੁਰੂ ਵਾਹਿਗੁਰੂ ਬੋਲਦੇ ਆ ਤੇ ਇੱਕ ਕਤਾਰ ਵਿੱਚ ਜਾਂਦੇ ਆ। ਇੱਥੋਂ ਦਾ ਰੂਲ ਇਸੇ ਤਰ੍ਹਾਂ ਹੀ ਆ, ਸਕੂਲ ਜਾਣਾ, ਸਕੂਲ ਤੋਂ ਵਾਪਸ ਆਉਣਾ ਤੇ ਲੰਗਰ ਛਕਣ ਜਾਣਾ। ਇੱਥੇ ਸੇਵਾ ਚੱਲ ਰਹੀ ਭਾਂਡਿਆਂ ਦੀ, ਅਸੀਂ ਇੱਥੇ ਕਲਿੱਪ ਲਈ ਸੀ। ਇੱਧਰਲੇ ਪਾਸੇ ਭਾਂਡੇ ਸਾਫ਼ ਹੁੰਦੇ ਆ ਤੇ ਇਹ ਸਾਰਾ ਇੱਧਰ ਸਬਜ਼ੀਆਂ ਰੱਖੀਆਂ ਜਾਂਦੀਆਂ, ਆਲੂ ਗੰਢੇ ਜੋ ਵੀ ਇੱਧਰ ਸਟੋਰ ਜਿਹੜਾ। ਤੇ ਇੱਥੇ ਲੰਗਰ ਹਾਲ 'ਚ ਚੱਲ ਰਿਹਾ ਸੀ ਲੰਗਰ ਤੇ ਉਸ ਸਮੇਂ ਖੁਸ਼ ਨੇ ਕਲਿੱਪਸ ਲਈਆਂ ਸੀ ਇੱਥੇ ਚਾਰ ਚੁਫੇਰੇ। ਇਹ ਦਰਬਾਰ ਸਾਹਿਬ ਤੇ ਤੁਸੀਂ ਦੇਖ ਸਕਦੇ ਹੋ, ਇਹ ਸਿਰਫ ਅੰਦਰ ਅੰਦਰ ਦਾ ਹਾਲ ਆ, ਬਾਕੀ ਇਸ ਤੋਂ ਇਲਾਵਾ ਵੀ ਤਿੰਨ ਚਾਰ ਹਾਲ ਆ। ਕਿੰਨਾ ਕੁ ਬੱਚਿਆਂ ਨੂੰ ਮੁਫਤ ਪੜ੍ਹਾਈ, ਮੁਫਤ ਭੋਜਨ, ਮੁਫਤ ਕੱਪੜੇ ਤੇ ਉਹਨਾਂ ਨੂੰ ਫਿਰ ਚੰਗੀ ਸਿੱਖਿਆ ਦੇਣੀ, ਬਹੁਤ ਵੱਡਾ ਉਪਰਾਲਾ ਹੈ ਜੀ। ਬੱਚਿਆਂ ਦੇ ਖਾਣ ਪੀਣ ਤੋਂ ਲੈ ਕੇ ਫਲ ਫਰੂਟ, ਵਧੀਆ ਸਬਜ਼ੀ, ਵਧੀਆ ਹਰੇਕ ਚੀਜ਼ ਦਾ ਧਿਆਨ ਦਿੱਤਾ ਜਾਂਦਾ ਹੈ। ਖਾਣ ਪੀਣ ਤੋਂ ਇਲਾਵਾ ਇਹ ਨਹੀਂ ਕਿ ਉਹਨਾਂ ਨੂੰ ਸਿੱਖਿਆ ਦੇ ਵਿੱਚ ਸਿਰਫ ਸਕੂਲੀ ਸਿੱਖਿਆ ਦਿੱਤੀ ਜਾਂਦੀ ਹੈ, ਗੁਰਮਤਿ ਸਿੱਖਿਆ ਵੀ ਦਿੱਤੀ ਜਾਂਦੀ ਆ। ਉਹਨਾਂ ਨੂੰ ਸਵੇਰੇ ਸ਼ਾਮ ਦੋ ਦੋ ਘੰਟੇ ਬਾਬਾ ਜੀ ਬਿਠਾ ਕੇ ਪਾਠ ਦਾ ਅਭਿਆਸ ਵੀ ਕਰਾਉਂਦੇ ਆ। ਦੀਵਾਨ ਹਾਲ ਸੱਜਦੇ ਆ, ਉੱਥੇ ਬਹੁਤ ਵਧੀਆ ਤਰੀਕੇ ਨਾਲ ਸਾਰੇ ਆਰਾਮ ਨਾਲ ਸ਼ਾਂਤੀ ਨਾਲ ਬੈਠ ਕੇ ਪਾਠ ਕਰਦੇ ਆ। ਤੇ ਇਹ ਉਸ ਤੋਂ ਅਗਲੇ ਦਿਨ ਸੁਬਾਹ ਅਸੀਂ ਜਦੋਂ ਗਏ ਸੀ ਭੋਗ ਵਾਲੇ ਦਿਨ, ਇਹ ਉੱਥ ਉਸ ਟਾਈਮ ਦੀ ਵੀਡੀਓ ਆ। ਤੇ ਦੇਖਿਆ ਕਿੰਨਾ ਸੋਹਣਾ ਮਾਹੌਲ ਹੈ। ਸੁਬਾਹ ਸਕੂਲੇ ਬੱਚੇ ਜਾਂਦੇ ਆ, ਐਸੇ ਤਰ੍ਹਾਂ ਹੀ ਇੱਕ ਕਤਾਰ ਵਿੱਚ ਜਾਂਦੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਾਂਦੇ ਆ। ਤੇ ਆਪਾਂ ਨੂੰ ਡਰ ਰਹਿੰਦਾ ਆਪਣੇ ਬੱਚੇ ਵਿਗੜ ਨਾ ਜਾਣ, ਤੇ ਇੱਕ ਇਹੀ ਕਾਰਨ ਹੁੰਦਾ ਜਦੋਂ ਆਪਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇਵਾਂਗੇ ਕਿ ਬੱਚੇ ਆਟੋਮੈਟਿਕ ਹੀ ਚੰਗੇ ਪਾਸੇ ਵੱਲ ਜਾਂਦੇ ਆ। ਮੈਂ ਤਾਂ ਬਹੁਤ ਪ੍ਰਭਾਵਿਤ ਹੋਈ ਇਹਨਾਂ ਚੀਜ਼ਾਂ ਤੋਂ, ਤੁਸੀਂ ਹੋਏ ਕਿ ਨਹੀਂ ਹੋਏ ਜ਼ਰੂਰ ਦੱਸਿਓ ਕਮੈਂਟਾਂ 'ਚ। ਤੇ ਆਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਕੀ ਸੀਗਾ, ਇਹ ਤੁਹਾਨੂੰ ਦਿਖਾਉਣਾ ਸੀ ਕਿ ਬੱਚਿਆਂ ਵਾਸਤੇ ਇਹ ਜਿੰਮ ਦਾ ਵੀ ਸਾਰਾ ਲਗਾਇਆ ਗਿਆ। ਬੱਚੇ ਇੱਥੇ ਆ ਕੇ ਆਪਣੀ ਸਿਹਤ ਦਾ, ਈਵਨ ਬਜ਼ੁਰਗ ਵੀ ਇੱਥੇ ਆਉਂਦੇ ਆ ਅਤੇ ਉਹ ਆਪਣੀ ਸਿਹਤ ਬਣਾਉਂਦੇ ਆ। ਬਹੁਤ ਵਧੀਆ ਚੀਜ਼ ਆ, ਹਰ ਇੱਕ ਚੀਜ਼ ਦੀ ਸਹੂਲਤ ਦਿੱਤੀ ਗਈ ਆ। ਜਿਵੇਂ ਸਕੂਲ ਕਾਲਜ ਬਣ ਰਹੇ ਆ, ਉੱਥੇ ਮੁਫਤ ਸਿੱਖਿਆ ਦਿੱਤੀ ਜਾ ਰਹੀ ਆ। ਇਸ ਤੋਂ ਵੱਧ ਹੋਰ ਕੀ ਚਾਹੀਦਾ? ਇਸ ਤੋਂ ਵੱਡਾ ਪੁੰਨ ਹੋਰ ਕੀ ਹੋ ਸਕਦਾ ਹੈ? ਅਤੇ ਮੈਂ ਤਾਂ ਕਹਿੰਦੀ ਹਾਂ, ਸਲਿਊਟ ਕਰਦੀ ਹਾਂ ਮੈਂ ਬਾਬਾ ਜੀ ਨੂੰ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੋਇਆ। ਅਤੇ ਬਸ ਸੰਗਤਾਂ ਤੁਰੀਆਂ ਆਉਂਦੀਆਂ, ਸੇਵਾ ਕਰੀ ਜਾਂਦੀਆਂ, ਕਾਰਜ ਹੋਈ ਜਾਂਦੇ ਆ। ਸੋ ਤੁਸੀਂ ਵੀ ਜ਼ਰੂਰ ਇਹ ਵੱਡੇ ਕੰਮ ਦੇ ਵਿੱਚ ਜੇਕਰ ਤੁਸੀਂ ਆਪਣੀ ਮਾ ਮਾਇਆ ਨੂੰ ਸੁੱਚਿਆਂ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਸੇਵਾ ਕਰਿਓ। ਅਤੇ ਮੈਂ ਤਾਂ ਇਹਨਾਂ ਚੀਜ਼ਾਂ ਤੋਂ ਬਹੁਤ ਪ੍ਰਭਾਵਿਤ ਹੋਈ ਮੈਂ ਵੀ। ਅਤੇ ਉਸ ਤੋਂ ਬਾਅਦ ਅਸੀਂ ਮਿਲਣ ਗਏ ਸੀ ਬੀਬੀਆਂ ਦੇ ਕਮਰਿਆਂ 'ਚ। ਇੱਥੇ ਬੀਬੀਆਂ ਦੇ ਰਹਿਣ ਦੀ ਵੀ ਜਗ੍ਹਾ ਮੈਂ ਸੋਚਿਆ ਦੇਖ ਕੇ ਆਉਣੀ ਕਿਸ ਤਰ੍ਹਾਂ ਦੀ ਬਣੀ ਆ। ਤੁਸੀਂ ਦੇਖ ਸਕਦੇ ਜਿਹੜੇ ਸਾਈਡਾਂ 'ਤੇ ਰੂਮਸ ਦਿਖਾ ਰਹੇ ਆ, ਪਹਿਲਾਂ ਦਿਖਾਏ ਸੀ। ਇਹ ਹਾਲ ਆ, ਹਾਲ ਦੇ ਸਾਈਡਾਂ ਸਾਈਡਾਂ 'ਤੇ ਸਾਰੇ ਰੂਮਸ ਨੇ। ਇੱਧਰ ਆਹ ਦੇਖੋ, ਜਿਹੜੇ ਬਲੂ ਦਰਵਾਜ਼ਿਆਂ ਵਾਲੇ, ਇੱਥੇ ਬੀਬੀਆਂ ਰਹਿੰਦੀਆਂ, ਕੋਈ ਮਾਵਾਂ ਧੀਆਂ, ਕੋਈ ਨੂੰਹ ਸੱਸ ਬੱਚਿਆਂ ਨੂੰ ਲੈ ਕੇ ਆਪਣੇ ਪਾਲ ਰਹੀਆਂ ਬੱਚੇ, ਅਤੇ ਉਹਨਾਂ ਨੂੰ ਰਹਿਣ ਨੂੰ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਗਈਆਂ। ਕਮਰੇ ਦੇ ਵਿੱਚ ਪੱਖੇ, ਕੂਲਰ, ਫਰਿੱਜ, ਹਰੇਕ ਚੀਜ਼ ਦੇ। ਕਿਸੇ ਨੇ ਏ ਸੀ ਵੀ ਲਗਾਇਆ ਹੋਇਆ, ਕੋਈ ਆਪਣਾ ਵੀ ਲਗਵਾ ਲੈਂਦਾ। ਅਤੇ ਇਸੇ ਤਰ੍ਹਾਂ ਅਸੀਂ ਚਾਰ ਚੁਫੇਰੇ ਮੈਂ ਇਸ ਤਰ੍ਹਾਂ ਦਿਖਾ ਰਹੀ ਸੀ ਕਿ ਚੰਗੀ ਤਰ੍ਹਾਂ ਆਪਾਂ ਦਿਖਾ ਦਈਏ। ਮੇਰਾ ਇਹ ਵੀਡੀਓ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਬਹੁਤ ਸਾਰੇ ਲੋਕ ਕਹਿ ਦਿੰਦੇ ਕਿ ਨਹੀਂ, ਗੁਰਦੁਆਰੇ ਸੇਵਾ ਨਾ ਕਰੋ, ਗੁਰਦੁਆਰੇ ਬਹੁਤ ਹੁੰਦਾ ਜੀ। ਕਈਆਂ ਦੀ ਸੋਚ ਹੁੰਦੀ, ਸਾਰਿਆਂ ਦੀ ਨਹੀਂ, ਮੈਂ ਸਾਰਿਆਂ ਨੂੰ ਇੱਕੋ ਜਿਹੇ ਨਹੀਂ ਕਹੂੰਗੀ, ਪਰ ਦੇਖੋ ਤੁਸੀਂ ਇਸ ਇੱਕ ਪਰਿਵਾਰ ਚਲਾਉਣਾ ਆਪਾਂ ਨੂੰ ਕਿੰਨਾ ਔਖਾ ਹੋ ਜਾਂਦਾ ਹੈ। ਇੱਕ ਦੋ ਬੱਚੇ ਹੋਣ ਨਾ ਆਪਣੇ ਤੇ ਆਪਣੇ ਐ ਹੱਥ ਖੜ੍ਹੇ ਹੋ ਜਾਂਦੇ ਆ। ਮੈਂ ਤਾਂ ਸਲਿਊਟ ਕਰਦੀ ਹਾਂ ਬਾਬਾ ਜੀ ਨੂੰ, ਜਿਨ੍ਹਾਂ ਨੇ ਇੰਨੇ ਪਰਿਵਾਰ ਸੰਭਾਲੇ ਹੋਏ ਆ।
ਮੇਰੀ ਫੋਟੋ ਲਾਉਣ ਆਏ ਆ। ਹਾਂਜੀ, ਕਿਵੇਂ ਤੁਸੀਂ ਬੀਜੀ ਸਿਲਾਈ ਕਰਦੇ ਪਏ ਜੀ?
ਤੇ ਇੱਥੇ ਮੈਂ ਇੱਕ ਰੂਮ 'ਚ ਗਈ ਸੀ ਜਿੱਥੇ ਬੀਜੀ ਤੇ ਇੱਕ ਉਹਨਾਂ ਦੀ ਸ਼ਾਇਦ ਬੇਟੀ ਸੀਗੀ, ਉਹ ਦੋਨੋਂ ਸਿਲਾਈ ਕਰ ਰਹੇ ਸਨ।
ਪਹਿਲਾਂ ਬੋਲਦੇ ਪਏ ਸੀ, ਜਦੋਂ ਕੈਮਰਾ ਔਨ ਹੋ ਗਿਆ ਉਦੋਂ ਚੁੱਪ ਹੋ ਗਏ।
ਇੱਥੇ ਬੀਬੀਆਂ ਆਪਣਾ ਕੋਈ ਵੀ ਕੰਮ ਵੀ ਕਰਦੀਆਂ, ਮਤਲਬ ਆਪਣਾ ਪਰਸਨਲ ਕੰਮ ਕਰਕੇ ਵੀ ਕਮਾਈ ਕਰਦੀਆਂ, ਅਤੇ ਨਾ ਬਾਕੀ ਬਾਬਾ ਜੀ ਵੀ ਉਹਨਾਂ ਨੂੰ ਡੇਲੀ ਪੈਸੇ ਦਿੰਦੇ ਆ ਉਹਨਾਂ ਦੀ ਜੇਬ ਖਰਚੀ ਵਾਸਤੇ।
ਹਾਂਜੀ YouTube family, ਅੱਜ ਤੁਹਾਨੂੰ ਲੈ ਕੇ ਆਏ ਇੱਥੇ। ਇਹ ਦੇਖੋ ਕਿੰਨਾ ਲੰਬਾ ਰੂਮ ਆ, ਇੱਕ ਹਿਸਾਬ ਦਾ ਹਾਲ ਬਣਿਆ ਹੋਇਆ ਬਹੁਤ ਵੱਡਾ। ਇੱਥੇ ਵੀ ਛੋਟੇ ਛੋਟੇ ਬੱਚੇ ਰਹਿੰਦੇ ਆ, ਬੇਸਹਾਰਾ ਬੱਚੇ, ਜਿਨ੍ਹਾਂ ਦੇ ਕਿਸੇ ਦਾ ਮਾਂ-ਬਾਪ ਨਹੀਂ ਹੁੰਦਾ ਜਾਂ ਗਰੀਬੀ ਕਰਕੇ ਜਾਂ ਕਿਸੇ ਦੇ ਪਾਪਾ ਨਹੀਂ ਹੁੰਦੇ, ਤੇ ਉਹ ਬਾਬਾ ਜੀ ਉਹਨਾਂ ਨੂੰ ਰਿਹਾਇਸ਼ ਦਿੱਤੀ ਆ, ਕੱਪੜੇ ਦਿੰਦੇ ਆ, ਰਹਿਣ ਨੂੰ, ਖਾਣ ਪੀਣ ਵੰਨ ਸਵੰਨਾ। ਇਹ ਨਹੀਂ ਕਿ ਮਾੜਾ ਮੋਟਾ, ਵੰਨ ਸਵੰਨਾ ਖਾਂਦੇ ਆ ਬੱਚੇ, ਪੂਰਾ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ। ਤੇ ਮੈਂ ਇਹ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਆ ਤਾਂ ਜੋ ਕੋਈ ਸੇਵਾ ਕਰਨ ਵਾਲਾ ਭੈਣ ਭਰਾ ਜੇ ਕੋਈ ਚੰਗੇ ਥਾਂ ਤੇ ਆਪਦੀ ਸੇਵਾ ਲਾਉਣਾ ਚਾਹੁੰਦਾ ਹੈ ਤਾਂ ਇੱਥੇ ਆ ਕੇ ਆਪਦੀ ਸੇਵਾ ਕਰੇ, ਕਿਉਂਕਿ ਇਹਨਾਂ ਬੱਚਿਆਂ ਨੂੰ ਜ਼ਿਆਦਾ ਜ਼ਰੂਰਤ ਆ।
ਬਾਕੀ ਇਹ ਤਾਂ ਕੁਝ ਕੁ ਕਲਿੱਪਸ ਸੀ ਜਿਹਦੇ ਵਿੱਚ ਦੋ ਕੁ ਮਾਈਆਂ ਨੂੰ ਮਿਲੀ ਮੈਂ। ਬਹੁਤ ਬਹੁਤ ਜ਼ਿਆਦਾ ਕਮਰੇ ਇੱਥੇ, ਬਹੁਤ ਮਾਈਆਂ, ਬਹੁਤ ਬੀਬੀਆਂ ਰਹਿ ਰਹੀਆਂ, ਜਿਨ੍ਹਾਂ ਨੂੰ ਬਾਬਾ ਜੀ ਹਰ ਇੱਕ ਸਹੂਲਤ ਦਿੰਦੇ ਆ, ਉਹਨਾਂ ਦਾ ਖਿਆਲ ਰੱਖਦੇ ਆ, ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਕੁਛ। ਕੁਝ ਲੋਕਾਂ ਕੋਲ ਮਾਇਆ ਬਹੁਤ ਹੁੰਦੀ ਹੈ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਉਹਨੂੰ ਸਹੀ ਤਰੀਕੇ ਨਾਲ ਕਿੱਥੇ ਇਸਤੇਮਾਲ ਕਰੀਏ। ਉਹ ਦਾਨ ਤਾਂ ਕਰਨਾ ਚਾਹੁੰਦੇ ਆ, ਪਰ ਉਹਨਾਂ ਨੂੰ ਹੁੰਦਾ ਗਲਤ ਹੱਥਾਂ 'ਚ ਨਾ ਚਲੇ ਜਾਵੇ। ਪਰ ਜੇ ਕੋਈ ਮੇਰੀ ਮੰਨੇ ਤਾਂ ਇਸ ਤੋਂ ਵੱਡਾ ਕੋਈ ਦਾਨ ਪੁੰਨ ਨਹੀਂ ਹੈਗਾ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਬੱਚਾ ਰਹਿ ਰਿਹਾ। ਕਿਸੇ ਦਾ ਪਾਪਾ ਨਹੀਂ, ਕਿਸੇ ਦੇ ਮੰਮਾ ਨਹੀਂ ਹੈਗੇ, ਕਿਸੇ ਦਾ ਪੇਰੈਂਟਸ ਹੀ ਨਹੀਂ ਹੈਗੇ, ਜਾਂ ਕੋਈ ਬੀਬੀ ਆਪਦੇ ਘਰੋਂ ਦੁਖੀ ਹੋ ਕੇ ਜਿਹੜੇ ਕੋਈ ਕਿਸੇ ਦਾ ਅੱਗੇ ਪਿੱਛੇ ਮਾਂ ਬੀਬੀ ਦਾ ਨਹੀਂ ਹੁੰਦਾ, ਚਲੋ ਉਹ ਬੀਬੀਆਂ ਵਿਚਾਰੀਆਂ, ਜਾਂ ਕੋਈ ਹੋਰ ਵੀ ਮਜਬੂਰੀਆਂ ਹੁੰਦੀਆਂ, ਇਹ ਨਹੀਂ ਕਿ ਇਕੱਲਾ ਇਹੀ ਮਜਬੂਰੀ ਹੁੰਦੀ ਆ। ਅਤੇ ਇੱਥੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ ਜਿਹੜੇ ਬੈੱਡ ਲੱਗੇ, ਬਾਬਾ ਜੀ ਨੇ ਹੁਣ ਬੈੱਡ ਬਣਾਉਣੇ ਸ਼ੁਰੂ ਕਰਤੇ ਆ ਨਾ। ਹੁਣ ਬੈੱਡ ਜਿਵੇਂ ਇੱਧਰ ਲੱਗ ਚੁੱਕੇ ਆ ਅਤੇ ਉੱਧਰ ਜਿਵੇਂ ਗੱਦਿਆਂ 'ਤੇ ਹੀ ਸੌਂਦੇ ਬੱਚੇ, ਪਰ ਹੌਲੀ ਹੌਲੀ ਬੈੱਡ ਪੂਰੇ ਕਰ ਦੇਣਗੇ ਬਾਬਾ ਜੀ। ਇੱਥੇ ਬੈੱਡ 'ਤੇ ਗੱਦੇ ਲੱਗ ਚੁੱਕੇ ਆ। ਬੀਬੀ ਸਾਨੂੰ ਦਿਖਾ ਰਹੀ ਸੀ ਜਿਹੜੀ ਨਾਲ ਨਾਲ ਸਾਡੇ ਜਾ ਰਹੇ ਸਨ, ਇਹ ਸਾਨੂੰ ਦੱਸ ਰਿਹਾ ਸੀ ਕਿ ਇਹ ਬੈੱਡ ਸਾਰੇ ਲੱਗ ਚੁੱਕੇ ਆ, ਗੱਦੇ ਲੱਗ ਚੁੱਕੇ ਆ, ਪਰ ਇਹਨਾਂ ਦੀਆਂ ਚਾਦਰਾਂ ਹਜੇ ਰਹਿੰਦੀਆਂ ਲੈਣ ਵਾਲੀਆਂ। ਸੋ ਜੇ ਕਿਸੇ ਨੇ ਜਿਵੇਂ ਚਾਦਰਾਂ ਦਾ ਪੁੰਨਦਾਨ ਕਰਨਾ ਹੋਵੇ ਤਾਂ ਚਲੋ ਚਾਦਰਾਂ ਲੈ ਕੇ ਦੇ ਆਵੇ। ਅਤੇ ਇਹ ਦੋ ਛੋਟੇ ਬੱਚੇ ਮਿਲੇ ਸੀ ਸਾਨੂੰ। ਵੈਸੇ ਇਸ ਟਾਈਮ ਸਕੂਲ ਦਾ, ਸਾਰੇ ਬੱਚੇ ਸਕੂਲ ਗਏ ਹੁੰਦੇ, ਇਸ ਟਾਈਮ ਕੋਈ ਬੱਚਾ ਨਹੀਂ ਮਿਲੂਗਾ। ਸ਼ਾਇਦ ਇਹ ਬੱਚੇ ਨੇ ਛੁੱਟੀ ਕੀਤੀ ਸੀ ਤਾਂ ਸਾਨੂੰ ਮਿਲ ਗਏ ਅਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ। ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਫਤਿਹ ਬੁਲਾਈ, ਸਾਡੇ ਨਾਲ ਗੱਲਬਾਤ ਕੀਤੀ। ਬਹੁਤ ਹੀ ਕਿਊਟ ਬੱਚੇ ਆ। ਚੋਲਿਆਂ ਦੇ ਵਿੱਚ ਤੁਹਾਨੂੰ ਛੋਟੇ ਛੋਟੇ ਬੱਚੇ ਜਦੋਂ ਦਿਖਾਵਾਂਗੇ ਤੇ ਤੁਸੀਂ ਵੇਖ ਕੇ ਸੱਚੀ ਇੰਨਾ ਮੋਹ ਆਉਂਦਾ ਇਹਨਾਂ ਬੱਚਿਆਂ ਦਾ ਨਾ, ਇਸ ਤਰ੍ਹਾਂ ਲੱਗਦੇ ਆ। ਮੈਨੂੰ ਤਾਂ ਇਹ ਆਪਦਾ ਹੀ ਪਰਿਵਾਰ ਲੱਗਣ ਲੱਗ ਪਿਆ। ਅਖੰਡ ਪਾਠ ਦੇ ਤਿੰਨਾਂ ਦਿਨਾਂ ਦੇ ਵਿੱਚ ਮੈਂ ਇਹਨਾਂ ਨਾਲ ਇੰਨੀ ਅਟੈਚ ਹੋ ਗਈ, ਮਤਲਬ ਮੇਰਾ ਦਿਲ ਕਰਦਾ ਮੈਂ ਜਦੋਂ ਵੀ ਜਾਵਾਂ ਇਹਨਾਂ ਨੂੰ ਮਿਲਾਂ। ਮੇਰਾ ਮਕਸਦ ਸੀ ਸਿਰਫ ਇਹਨਾਂ ਨੂੰ ਮਿਲ ਕੇ ਇਹਨਾਂ ਦੀ ਦੁੱਖ ਦਰਦ ਸੁਣ ਕੇ ਇੱਕ ਦੂਜੇ ਨਾਲ ਸਾਂਝੇ ਕਰੀਏ ਅਤੇ ਉਹਨਾਂ ਦਾ ਦੁੱਖ ਸੁੱਖ ਵੰਡਾਉਣ ਦੀ ਕੋਸ਼ਿਸ਼ ਕਰੀਏ। ਇਹ ਸਾਡੇ ਭੈਣ ਭਰਾ ਹੈ। ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ, ਪਿੰਡ ਸਭਰਾਂ ਬਾਬੇ ਸ਼ਹੀਦ। ਬਹੁਤ ਕੁਛ ਹੈ, ਇਹ ਨਹੀਂ ਵੀ ਉੱਥੇ ਕਿਸੇ ਚੀਜ਼ ਦੀ ਘਾਟ ਆ, ਪਰ ਜੇ ਕੋਈ ਦਾਨੀ ਸੱਜਣ ਆਪਣੀ ਮਾਇਆ ਨੂੰ ਇੱਕ ਸੁੱਚਿਆਂ ਕਰਨਾ ਚਾਹੁੰਦਾ ਹੈ ਤਾਂ ਉਹ ਜ਼ਰੂਰ ਇੱਥੇ ਪਹੁੰਚੇ। ਅਤੇ ਇਹ ਬੱਚਿਆਂ ਦੇ, ਇਹ ਨਹੀਂ ਮੈਂ ਕਹਿੰਦੀ ਕਿ ਸਿੱਧਾ ਮਾਇਆ ਦੇ ਰੂਪ 'ਚ ਦੇ ਕੇ ਆਓ, ਪਹਿਲਾਂ ਦੇਖੋ, ਵਿਜ਼ਿਟ ਕਰੋ ਕਿਹੜੇ ਬੱਚੇ ਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਸੇ ਨੂੰ ਪੜ੍ਹਾਈ ਦਾ ਖਰਚੇ ਦੀ ਲੋੜ ਆ, ਕਿਸੇ ਨੂੰ ਕੁਛ, ਉੱਥੇ ਆਪਾਂ ਕਰ ਸਕਦੇ। ਵੈਸੇ ਤਾਂ ਬਾਬਾ ਜੀ ਕਰ ਹੀ ਰਹੇ ਨੇ, ਕੰਮ ਚੱਲ ਵੀ ਰਹੇ ਨੇ, ਹੋ ਵੀ ਰਹੇ ਨੇ, ਇਹ ਨਹੀਂ ਕੋਈ ਕੰਮ ਰੁਕਿਆ ਹੈ। ਪਰ ਸਿਰਫ ਇੱਥੇ ਵੀਡੀਓ ਪਾਉਣ ਦਾ ਮਕਸਦ ਮੇਰਾ ਸਿਰਫ ਸਿਰਫ ਇਹੀ ਸੀ ਕਿ ਜੇ ਤੁਹਾਡੇ ਕੋਲ ਪੈਸਾ ਬਹੁਤ ਆ, ਤੁਹਾਨੂੰ ਨਹੀਂ ਪਤਾ ਕਿੱਥੇ ਲਾਉਣਾ ਹੈ, ਕਿਸੇ ਚੰਗੇ ਥਾਂ 'ਤੇ ਲੱਗ ਜਾਵੇ। ਤੁਸੀਂ ਆਪਣਾ ਜੀਵਨ ਨੂੰ ਸਫਲਾ ਬਣਾਉਣਾ ਚਾਹੁੰਦੇ ਹੋ ਤਾਂ ਮੈਂ ਤਾਂ ਕਹਿੰਦੀ ਇਸ ਤੋਂ ਜਗ੍ਹਾ ਕਿਤੇ ਹੋਰ ਕੋਈ ਹੋ ਹੀ ਨਹੀਂ ਸਕਦੀ। ਇੰਨੇ ਪਿਆਰੇ ਪਿਆਰੇ ਬੱਚੇ, ਇੰਨੇ ਪਿਆਰੇ ਪਿਆਰੇ ਬੱਚੇ।
ਲੰਗਰ ਹਾਲ ਦੀਆਂ ਪੌੜੀਆਂ ਜਾਣ ਵਾਸਤੇ।
ਸੋ ਇੱਥੇ ਹੀ ਵਿਦਾ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।